ਇਹ ਕੀ ਗਿਣਾਉਣਗੇ? ਇਹ ਗਿਣਾਉਣਗੇ, ਸਾਡੀ ਵਾਰੀ ਆ ਲੈਣ ਦਿਓ, ਸਾਡੀ ਵਾਰੀ ਆ ਲੈਣ ਦਿਓ। ਕੋਈ ਡਾਇਨਾਸੌਰ ਤੇ ਚੜ੍ਹਿਆ ਫਿਰਦਾ, ਕੋਈ ਕਿਸੇ ਦੇ ਪਤਾ ਨਹੀਂ ਕੀ ਕਿਹੜਿਆਂ ਕੰਮਾਂ 'ਚ ਪੈ ਗਏ ਯਾਰ, ਕਿੱਧਰ ਨੂੰ ਪੰਜਾਬ ਨੂੰ ਲੈ ਗਏ। ਸੋ ਇਹਨਾਂ ਦਾ ਕੋਈ ਏਜੰਡਾ ਨਹੀਂ, ਕੋਈ ਇਹਨਾਂ ਕੋਲੇ ਰੋਡ ਮੈਪ ਨਹੀਂ, ਕੋਈ ਵਿਜ਼ਨ ਨਹੀਂ। ਬਸ ਇਹ ਤਾਂ ਕਹਿੰਦੇ 2027 ਸਾਡੀ ਵਾਰੀ ਆਊਗੀ ਤੇ ਉਹ ਵਾਰੀ ਸਾਡੀ ਹੋਊਗੀ, ਅਸੀਂ ਫਿਰ ਉਹ ਵਾਰੀ 'ਚ ਲੁੱਟਾਂਗੇ। ਤੇ ਇਹ ਤਾਂ ਇਹਨਾਂ ਕੋਲ ਤਾਂ ਲੁੱਟ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ। ਇਹ ਤੋਂ ਪਹਿਲਾਂ ਕੀ ਕੀਤਾ? ਜਦ ਤਾਂ ਹੋਵੇ ਨਾ ਵੀ ਨਵਿਆਂ ਦੀ ਵਾਰੀ ਆਊਗੀ, ਵੀ ਕਮਾਲ ਕਰ ਦੇਣਗੇ। ਕੌਣ ਨੇ ਨਵੇਂ? ਆ ਕੀ ਕਹਿੰਦਾ ਸੀ ਕੱਲ੍ਹ ਸੁਖਬੀਰ ਬਾਦਲ ਉੱਥੇ ਮੁਕਤਸਰ ਮਾਘੀ ਤੇ ਕੋਈ ਕਰਨਗੇ ਮੇਰੇ ਖਿਆਲ ਕਾਨਫਰੰਸ, ਆਖਰੀ ਉਹ ਹੋਊਗੀ ਅਕਾਲੀ ਦਲ ਦੀ ਬਸ। ਉਹ ਆਪ ਹੀ ਕਿਹਾ ਉਹਨੇ, ਕਹਿੰਦਾ ਆਖਰੀ ਹੈ ਬਸ, ਇਹ ਤੋਂ ਬਾਅਦ ਹੋਣੀ ਨਹੀਂ, ਕਿਉਂਕਿ ਅਗਲੇ ਸਾਲ ਕੋਹੜ ਲੱਗਿਆ ਹੋਣਾ ਹੈ, ਅਗਲੇ ਸਾਲ ਕੋਹੜ ਲੱਗਿਆ ਹੋਣਾ ਹੈ, ਉਦੋਂ ਅੱਗੇ ਕੋਹੜ ਲੱਗਿਆ ਹੋਣਾ ਬਸ ਇਹਨਾਂ ਦਾ। ਖਤਮ ਹੈ ਕੰਮ, ਨਿਬੜ ਗਿਆ ਕੰਮ, ਹਨਾ। ਤੇ ਉਹਨੂੰ ਕਹਿੰਦੇ, ਕਿਸੇ ਬਜ਼ੁਰਗ ਨੇ ਕਹਿਤਾ, ਕਹਿੰਦਾ ਠੰਡ ਹੁੰਦੀ ਹੈ ਜੀ, 2 ਕੁ ਵਜੇ ਤੱਕ ਕਾਨਫਰੰਸ ਖਤਮ ਕਰ ਲਿਓ। ਸੁਖਬੀਰ ਬਾਦਲ ਦੇ ਮੂੰਹੋਂ ਸੱਚ ਨਿਕਲ ਗਿਆ, ਕਈ ਵਾਰ ਕੁਦਰਤ ਕਢਾ ਲੈਂਦੀ ਹੈ। ਉਹ ਕਹਿੰਦਾ, ਮੈਨੂੰ ਲੱਗਦਾ 12:30, 1 ਹੀ ਵੱਜੂਗਾ ਜੀ, ਕਿਉਂਕਿ ਬੋਲਣ ਵਾਲੇ ਤਾਂ ਸਾਰੇ ਛੱਡ ਗਏ ਮੈਨੂੰ ਜੀ। ਕਹਿੰਦਾ ਇਕੱਲਾ ਮੈਂ ਹੀ ਹਾਂ। ਉਹ ਕਹਿੰਦਾ ਪੁੱਤ ਫਿਰ ਘਰੇ ਹੀ ਕਰ ਲੈਂਦੇ ਆ, ਉੱਥੇ ਜਾਣ ਦੀ ਕੀ ਲੋੜ ਹੈ ਏਡੀ ਦੂਰ। ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ ਜੀ, ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ। ਇਹ ਮੈਂ ਕੀਤੇ ਆ, ਆਪਦੀਆਂ ਕਰਤੂਤਾਂ ਨਾਲ ਹੋਏ ਨੇ। 328 ਸਰੂਪਾਂ ਦੀ ਗੱਲ ਕਰ ਲਓ, ਉਹ ਚੋਂ ਭੱਜਦੇ ਆ ਜੀ ਇਹ। ਮਤਲਬ ਸਮਝਦੇ ਹੀ ਕੱਖ ਨਹੀਂ ਯਾਰ ਕਿਸੇ ਚੀਜ਼ ਨੂੰ। ਐਂ ਸਮਝਦੇ ਆ ਪਤਾ ਨਹੀਂ ਅਸੀਂ ਤਾਂ ਮਤਲਬ ਮੁੱਠੀ 'ਚ ਲੈ ਲਿਆ ਸਾਰਾ ਕੁਝ। ਐਦਾਂ ਥੋੜ੍ਹੀ ਹੁੰਦਾ ਹੈ। ਕੁਝ ਡਰੋ ਯਾਰ, ਕੁਝ ਡਰੋ, ਰੱਬ ਦਾ ਖੌਫ ਹੁੰਦਾ ਕੋਈ। ਦੇਖੋ ਜੀ, ਜੀ ਜੀ ਜੀ। ਤੋ ਇਹ ਮਿਲਣਗੇ ਜੀ ਇਹਨਾਂ ਨੂੰ, ਦੇਖੋ, ਜੋ ਕਰਨਗੇ ਸੋ ਭਰਨਗੇ। ਜੋ ਇਹਨਾਂ ਨੇ ਕੀਤੀਆਂ, ਜੋ ਇਹਨਾਂ ਨੇ ਗੁਨਾਹ, ਦੇਖੋ, ਮਾਫੀਆਂ ਕਹਿੰਦੇ ਆ, ਮਾਫੀ ਦੇਖੋ, ਭੁੱਲ ਦੀ ਮਾਫੀ ਹੋ ਸਕਦੀ ਹੈ, ਗੁਨਾਹ ਦੀ ਮਾਫੀ ਥੋੜ੍ਹੀ ਹੁੰਦੀ। ਗੁਨਾਹ ਦੀ ਤਾਂ ਸਜ਼ਾ ਹੁੰਦੀ ਹੈ, ਸਜ਼ਾ ਹੁੰਦੀ ਹੈ। ਸੋ ਇਹ ਸ਼ਰੇਆਮ ਲੋਕਾਂ ਨੂੰ ਪਤਾ ਲੱਗੀ ਜਾਂਦਾ ਯਾਰ, ਇਹ ਧਰਮ ਨੂੰ ਵਰਤੀ ਜਾਂਦੇ ਆ ਯਾਰ, ਧਰਮ ਨੂੰ ਅੱਗੇ ਮੂਹਰੇ ਕਰੀ ਜਾਂਦੇ। ਐਡਾ ਕਿਹੜਾ ਕੀ ਬਦਲ ਗਿਆ ਜੀ ਉਹਨਾਂ ਚ? ਹੁਣ ਤਾਂ ਹੈਗੇ ਸੀ ਅਜੇ 10 ਸਾਲ ਪਹਿਲਾਂ, 5 ਸਾਲ ਪਹਿਲਾਂ ਇਹੀ ਸੀ, 6 ਸਾਲ ਪਹਿਲਾਂ, ਹੈਨਾ? ਉਹੀ ਉਹੀ ਹੁਣ ਨੇ, ਉਹੀ ਉਹੀ ਰੋਜੀ, ਬੰਟੀ, ਨੋਨੀ, ਟੋਨੀ, ਮੋਨੀ ਉਹੀ ਨੇ। ਕੀ ਬਦਲ ਗਿਆ? ਛੱਡ ਕੇ ਹੀ ਗਏ ਆ, ਇਹਨਾਂ ਚ ਆਇਆ ਤਾਂ ਕੋਈ ਹੈ ਨਹੀਂ। ਉਹ ਕਾਂਗਰਸ ਵਾਲੇ ਵੀ ਉਹੀ ਨੇ, ਉਹ ਵੀ ਆਪਸ ਚ ਲੜੀ ਜਾਂਦੇ ਨੇ, ਮੈਂ ਬਣੂੰਗਾ, ਮੈਂ ਬਣੂੰਗਾ, ਮੈਂ ਬਣੂੰਗਾ। ਸੋ ਕੋਈ ਗੱਲ ਨਹੀਂ, ਕਰੀ ਜਾਣ ਦਿਓ ਉਹਨਾਂ ਨੂੰ ਆਪਣਾ ਕੰਮ, ਆਪਾਂ ਆਪਣਾ ਕੰਮ ਕਰੀਏ। ਆਪਾਂ ਇਹ ਕੋਈ ਕਹਿੰਦਾ ਮੈਂ ਬਣੂੰਗਾ, ਮੈਂ ਬਣੂੰਗਾ, ਮੈਂ ਬਣੂੰਗਾ, ਅਸੀਂ ਕਹਿੰਦੇ ਹਾਂ ਅਸੀਂ ਪੰਜਾਬ ਬਣਾਵਾਂਗੇ, ਅਸੀਂ ਬਣਾਵਾਂਗੇ, ਅਸੀਂ ਬਣਾਵਾਂਗੇ, ਪੰਜਾਬ ਬਣਾਉਣਾ।
महाराज जी, नौवें पातशाह जब कश्मीरी पंडितों के ऊपर अत्याचार हो रहे थे, तो उन्होंने बोला किसी बड़े को शहादत देनी पड़ेगी। तो गुरु गोबिंद सिंह जी 9 साल के थे, उन्होंने बोला कि आपसे बड़ा कौन है? तो उसके ऊपर ये गीत है। ਚਾਂਦਨੀ ਚੌਕ 'ਚ ਸੀਸ ਕਟਾਇਆ, ਧਰਮਾਂ ਦਾ ਸਤਿਕਾਰ ਸਿਖਾਇਆ। ਜ਼ਾਲਮ ਅੱਗੇ ਈਨ ਨਾ ਮੰਨੀ, ਔਰੰਗਜ਼ੇਬ ਦੀ ਆਕੜ ਭੰਨੀ। 9 ਸਾਲਾਂ ਦੇ ਗੋਬਿੰਦ ਲਾਲ ਦੀ, 9 ਸਾਲਾਂ ਦੇ ਗੋਬਿੰਦ ਲਾਲ ਦੀ ਹੱਸ ਕੇ ਗੱਲ ਪੁਗਾਈ। ਰਹਿੰਦੀ ਦੁਨੀਆ ਤੱਕ ਰਹਾਂਗੇ ਅਸੀਂ ਤੇਰੇ ਕਰਜ਼ਾਈ। ਰਹਿੰਦੀ ਦੁਨੀਆ ਤੱਕ ਰਹਾਂਗੇ ਅਸੀਂ ਤੇਰੇ ਕਰਜ਼ਾਈ। ਧੰਨ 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 ਗੁਰੂ ਤੇਗ ਬਹਾਦਰ, ਧੰਨ ਤੇਰੀ ਵਡਿਆਈ। ਧੰਨ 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 ਗੁਰੂ ਤੇਗ ਬਹਾਦਰ, ਧੰਨ ਤੇਰੀ ਵਡਿਆਈ। ਤਿੱਖੇ ਆਰੇ ਉਬਲਦੀਆਂ ਦੇਗਾਂ, ਤੇਜ਼ ਅੱਗਾਂ ਵਿੱਚ ਉਫ ਨਾ ਕੀਤੀ। ਭਾਈ ਮਤੀ ਸਤੀ ਦਿਆਲਾ ਜੀ ਨੇ ਆਪਣੀ ਜਾਨ ਨਿਛਾਵਰ ਕੀਤੀ। ਕੌਣ ਕਿਸੇ ਦੇ ਧਰਮ ਨੂੰ ਦਿੰਦਾ ਐਡਾ ਵੱਡਾ ਆਦਰ? ਪਾ ਗਲਵੱਕੜੀ ਮੌਤ ਨੂੰ ਸਤਿਗੁਰ ਬਣੇ ਹਿੰਦ ਦੀ ਚਾਦਰ। ਕਸ਼ਮੀਰੀ ਪੰਡਤਾਂ ਦੀ ਸ਼ਾਨ ਲਈ ਆਪੇ ਹੋਏ ਸਹਾਈ। ਰਹਿੰਦੀ ਦੁਨੀਆ ਤੱਕ ਰਹਾਂਗੇ ਅਸੀਂ ਤੇਰੇ ਕਰਜ਼ਾਈ। ਧੰਨ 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 ਗੁਰੂ ਤੇਗ ਬਹਾਦਰ, ਧੰਨ ਤੇਰੀ ਵਡਿਆਈ।
ਧੰਨ ਤੇਰੀ ਬਲਿਹਾਰੀ।
ਤੇਰੀ ਵਡਿਆਈ। ਵਡਿਆਈ।
ਬੜਿਆਈ, ਬੜਿਆਈ, ਹਾਂ।
लोगों को लगने लगा कि हाँ, पहली बार एक सरकार आई है जो नशे के खिलाफ लड़ाई लड़ रही है। टीवी में चला, लाइव चला, कितने, अभी भी चल रहा है, अभी भी ये काम चल रहा है कि इनके खिलाफ जबरदस्त कार्रवाई, बड़े बड़े। और जो सबसे बड़ा, जिसके नाम पे पूरे पंजाब में पता है कि सबसे बड़ा कौन था तस्कर नशे का, कौन था? उसका नाम लेने से लोग कांपते थे, प्रशासन कांपता था उसका नाम लेने से। उसको पकड़ के जेल में डाल दिया इस सरकार ने, आपकी सरकार। किसी की हिम्मत नहीं थी उसका नाम लेने की, किसी की हिम्मत नहीं थी। जेल जाना तो बहुत दूर की बात, डरते थे, पुलिस डरती थी, प्रशासन डरता था, बड़े बड़े नेता डरते थे। ये तो आम आदमी पार्टी की सरकार है जिसकी हिम्मत थी, जिसने हिम्मत करके उसको जेल में डाल दिया। इससे लोगों का हौसला बढ़ा और लोग सामने आने लगे। जब हमने ये शुरुआत की थी, हमारे पास सबसे बड़ा चैलेंज था जनता का विश्वास जीतना।
जनता बोली, बड़ी सारी पार्टियां आती है, बड़ी बड़ी बातें करती है, कुछ नहीं होने वाला। लेकिन जब लोगों ने देखा कि बिल्डिंगें टूट रही है, तस्करों की जो घर थे, बड़े बड़ी कोठियां थी, उस पे बुलडोजर चल रहे हैं, तस्कर फड़े जा रहे हैं, सबसे बड़ा नेता उनका पकड़ा गया, तब लोगों को भरोसा, लोगों ने आके फिर बताना चालू किया।
ਹਾਂਜੀ, ਕੀ ਹਾਲ ਚਾਲ ਜੇ ਮਿੱਤਰੋ? ਕਹਿੰਦੇ ਸੀ ਲੰਮੇ ਸਮੇਂ ਅਰਦਾਸਾਂ ਕੀਤੀਆਂ ਤੇ ਸਿੱਖਾਂ ਦੀਆਂ ਅਰਦਾਸਾਂ ਕੀਤੀਆਂ ਹੁਣ ਤੇ ਪੂਰਨ ਕਿਉਂ ਨਾ ਹੋਣ। ਕਹਿੰਦੇ ਸੀ ਅਕਾਲ ਤਖਤ ਸਾਹਿਬ ਨੂੰ ਜਥੇਦਾਰ ਚਾਹੀਦਾ ਅਕਾਲੀ ਬਾਬਾ ਫੂਲਾ ਸਿੰਘ ਵਰਗਾ। ਹੁਣ ਬਾਈ ਮੈਂ ਇਹ ਤਾਂ ਨਹੀਂ ਕਹਿ ਸਕਦਾ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਦੁਨੀਆ ਦੇ ਵਿੱਚ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ ਤੇ ਨਾ ਹੀ ਕੋਈ ਹੋਇਆ ਵਾ, ਉਹ ਇੱਕ ਹੀ। ਪਰ ਉਹਨਾਂ ਦੇ ਪੂਰਨਿਆਂ ਤੇ ਚੱਲਣ ਵਾਲਾ ਬੜੇ ਲੰਮੇ ਸਮੇਂ ਬਾਅਦ ਇਸ ਪੰਥ ਨੂੰ ਇੱਕ ਜਥੇਦਾਰ ਮਿਲਿਆ, ਉਹ ਸਿੰਘ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ। ਮੈਂ ਕਹਿੰਦਾ ਜਥੇਦਾਰ ਹੋਵੇ ਤੇ ਇਦਾਂ ਦਾ ਹੋਵੇ ਵੀ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਆਖੇ ਵੀ ਕਾਕਾ ਅਕਾਲ ਤਖਤ ਸਾਹਿਬ ਤੈਨੂੰ ਹਾਜ਼ਰ ਹੋਣਾ ਪੈਣਾ ਹੀ ਹੋ। ਤੇ ਅੱਗਿਓਂ ਮੈਂ ਕਹਿੰਦਾ ਭਗਵੰਤ ਮਾਨ ਦੇ ਬਾਰੇ ਨਿਆਰੇ ਜਾਈਏ, ਉਹਨੇ ਉਸੇ ਵੇਲੇ ਕਿਹਾ ਵੀ ਮੈਨੂੰ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆਇਆ ਹੋਵੇ ਤੇ ਮੈਂ ਉੱਥੇ ਨਾ ਜਾਵਾਂ, ਇਦਾਂ ਹੋ ਸਕਦਾ? ਸਿੱਖ ਕਦੇ ਅਕਾਲ ਤਖਤ ਸਾਹਿਬ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਤੇ ਮੈਂ ਇਸ ਗੱਲ ਦੇ ਉੱਤੇ ਵੀ ਕਹਿੰਦਾ ਵੀ ਬੜੀ ਵੱਡੀ ਜੁਰਤ ਚਾਹੀਦੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੰਗਾਰਨ ਦੀ ਵੀ ਇੱਥੇ ਆ। ਤੇ ਦੂਜੇ ਪਾਸੇ ਜਿੰਨੇ ਵੀ ਸਾਲੀਆਂ ਲੀਲੀਆਂ ਫੀਲੀਆਂ ਦੀਆਂ ਗਲਤੀਆਂ ਕਰਦੀਆਂ ਸੀ, ਸਾਰਿਆਂ ਨੂੰ ਸੱਦ ਕੇ ਉਹਨੇ ਰਗੜਤਾ, ਸਾਰਿਆਂ ਤੋਂ ਮਾਫੀਨਾਮੇ ਉਹਨੇ ਲਏ, ਠੀਕ ਆ। ਤੇ ਹੁਣ ਭਗਵੰਤ ਮਾਨ ਵੀ ਆ ਰਿਹਾ। ਤੇ ਬਾਈ ਮੈਂ ਇੱਕ ਗੱਲ ਕਹਿਣਾ, ਜਿਹੜੇ ਜਿਹੜੇ ਬੰਦੇ ਗਲਤੀਆਂ ਗੁਲਤੀਆਂ ਕਰਦੇ ਆ ਉਹ ਜਾ ਕੇ ਆਪਣੀਆਂ ਭੁੱਲਾਂ ਬਖਸ਼ਾਓ ਅਕਾਲ ਤਖਤ ਸਾਹਿਬ ਜਾ ਕੇ, ਠੀਕ ਆ। ਤੇ ਗਾਂਹ ਦੀ ਜ਼ਿੰਦਗੀ ਜਿਹੜੀ ਆ ਉਹਨੂੰ ਵਧੀਆ ਤਰੀਕੇ ਨਾਲ ਸ਼ੁਰੂਆਤ ਕਰੋ ਉਹਦੀ। ਤੇ ਮੈਂ ਵੀ ਆ ਰਿਹਾ, ਠੀਕ ਆ। ਜੇ ਕਦੇ ਮੈਂ ਵੀ ਜ਼ਿੰਦਗੀ 'ਚ ਕੋਈ ਗਲਤੀ ਕੀਤੀ ਹੋਊਗੀ ਤੇ ਮੈਂ ਵੀ ਸਿੰਘ ਸਾਹਿਬ ਨੂੰ ਮਿਲਣ ਵਾਸਤੇ ਛੇਤੀ ਜਾ ਰਿਹਾ ਵਾਂ। ਸੋ ਜਿਹੜੇ ਜਿਹੜੇ ਜਥੇਦਾਰ ਵੀ ਆ ਨਾ, ਉਹ ਅਜੇ ਵੀ ਵਕਤ ਹੈਗਾ, ਅਜੇ ਵੀ ਵੇਲਾ ਹੈਗਾ, ਆਪਣੇ ਘਰ ਨੂੰ ਵਾਪਸੀ ਕਰੋ। ਇਹ ਆ ਅਕਾਲੀ ਬਾਬਾ ਫੂਲਾ ਸਿੰਘ ਦੀ ਉਹ ਪਾਵਰ ਜਿਹੜੀ ਉਹ ਕਿਸੇ ਕਿਸੇ ਸਿੰਘ ਨੂੰ ਬਖਸ਼ਿਸ਼ ਕੀਤੀ ਆ, ਠੀਕ ਆ। ਅੱਜ ਕਹਿ ਸਕਦੇ ਕੁਲਦੀਪ ਸਿੰਘ ਗੜਗੱਜ ਨੂੰ ਉਹ ਪਾਵਰ ਬਖਸ਼ ਦਿੱਤੀ ਆ ਅਕਾਲੀ ਬਾਬਾ ਫੂਲਾ ਸਿੰਘ ਨੇ ਵੀ ਕਾਣੇ ਨੂੰ ਕਾਣਾ ਤੇ ਸੁਜਾਕੇ ਨੂੰ ਸੁਜਾਖਾ ਕਹਿਣ ਦੀ ਤਾਕਤ ਦਿੱਤੀ ਆ। ਸੋ ਸਾਰੇ ਮੇਰੇ ਭਰਾਓ, ਆਓ ਆਪਾਂ ਅੱਜ ਸਿੰਘ ਸਾਹਿਬ ਦਾ ਸਾਥ ਦਈਏ, ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਆ ਆਪਾਂ। ਤੇ ਬਾਕੀ ਕੌਣ ਕੌਣ ਨਾਲ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੁਰਤ ਹੋਵੇ ਐਦਾਂ ਦੀ ਚਾਹੀਦੀ ਫਿਰ।
ਫਾਇਰ ਕੀਤਾ?
ਪਰ ਉਹ ਭੱਜ ਕੇ ਟਰੱਕ ਵਾਲੇ ਹੋ
ਫਾਇਰ ਹੋਇਆ।
ਸਰ, ਉਹਨਾਂ ਗਲਤੀ ਚਾਰ ਬੰਦੇ ਆ ਕੇ ਖੜ ਜਾਂਦੇ ਆ।
ਇਧਰੋਂ ਹੱਥ ਉਹ ਗੱਲ ਸਫੈਦੇ ਤੱਕ ਉਹ ਵਿੱਚ ਉਹ ਉਹ ਪਰਲੇ ਆਉਣੇ, ਪਰਲੇ
ਨਹੀਂ ਆ ਵਿੱਚ ਆ ਸਫੈਦੇ ਵਿੱਚ ਆਉਣੇ ਆ। ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਆਹ ਗੰਨੇ।
ਇੱਧਰੋਂ।
ਉਹਨਾਂ ਬੰਦਿਆਂ ਨੂੰ।
ਉਹ ਯਾਰ, ਉਹਨੂੰ ਕਹ ਫੋਨ।
ਕਮਾਂਦੇ ਕਿਉਂ ਨਹੀਂ ਤਾਂ ਹੀ।
ਉਹ ਟਰੈਕਟਰ ਵਾਪਸ ਲਿਆਓ ਯਾਰ, ਟਰੈਕਟਰ ਵਾਪਸ।
ਮੇਰਾ ਕਾਬੂ ਕਰੋ ਇਹਨੂੰ, ਮੇਰਾ ਕਾਬੂ ਕਰੋ।
ਅਸੀਂ ਨਹੀਂ, ਅਸੀਂ ਇਹ ਲਿਆਉਣੀ ਪਰ ਲਿਆਂਦੀ। ਇਹਨਾਂ ਨੇ 20 ਫਾਇਰ ਕਰਤੇ ਆ ਸਵੇਰ ਦੇ।
ਫੁੱਟੇ ਦਾ ਗੱਲ ਕਰਿਓ।
ਭਾਜੀ, ਫਾਇਰ ਹੋਇਆ ਜੀ ਕੋਈ?
ਫਾਇਰ ਹੋਇਆ, ਨਹੀਂ ਜਨਾਬ।
ਫਾਇਰ ਹੋਏ ਆ।
ਕਿਸ ਗੱਲ ਕਰਕੇ, ਕਿਸ ਗੱਲ ਕਰਕੇ ਫਾਇਰ ਕੀਤਾ ਜੀ?
ਗੋਲੀ। ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਜ਼ਮੀਨ ਦਾ ਕਬਜ਼ਾ ਲੈ ਰਹੇ ਆ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, 40-50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ?
ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆਇਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ, ਇੱਕ ਕਿੱਲਾ ਜ਼ਮੀਨ ਦਾ, 7 ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਰਟਾਂ ਦੇ ਆਰਡਰਾਂ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ, ਉਹ ਵੇਖੋ।
ਕੌਣ ਕੌਣ ਆਇਆ?
ਲਾ ਕੇ ਖੜੇ ਆ ਜੀ।
ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ।
ਹਾਂ।
ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ।
ਹਾਂ।
ਸਾਨੂੰ ਕਬਜ਼ਾ ਦਿਵਾਉਣ ਵਾਸਤੇ। ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਹਾਂ। ਫਾਇਰ
ਕੀਤੀ ਪਰ ਉਹ ਭੱਜ ਕੇ ਟਰੱਕ ਕੋਲ ਹੋ
ਫਾਇਰ ਹੋਇਆ।
ਸਰ, ਉਹਨਾਂ ਗਲਤੀ ਹੈ, ਚਾਰ ਬੰਦੇ ਆ ਕੇ ਖੜ ਜਾਂਦੇ ਆ। ਇੱਧਰੋਂ ਹੱਥ ਉਹ ਗੱਲ ਸਫੈਦਾ ਤੱਕ ਉਹ ਵਿੱਚ ਉਹ।
ਨਹੀਂ, ਆ ਵਿੱਚ ਆ ਸਫੈਦੇ ਵਿੱਚ ਆਉਣੇ ਆ।
ਉਹ ਪਰਲੇ ਆਉਣੇ, ਪਰਲੇ ਚਾਰ।
ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਆਹ ਗੰਨੇ।
ਇੱਧਰੋਂ।
ਉਹਨਾਂ ਬੰਦਿਆਂ ਨੂੰ।
ਉਹ ਯਾਰ, ਉਹਨੂੰ ਕਹ ਫੋਨ।
ਕਮਾਂਦੇ ਕਿਉਂ ਨਹੀਂ ਤਾਂ ਹੀ।
ਉਹ ਟਰੈਕਟਰ ਵਾਪਸ ਲਿਆਓ ਯਾਰ, ਟਰੈਕਟਰ ਵਾਪਸ।
ਮੇਰਾ ਕਾਬੂ ਕਰੋ ਇਹਨੂੰ, ਮੇਰਾ ਕਾਬੂ ਕਰੋ।
ਅਸੀਂ ਨਹੀਂ, ਅਸੀਂ ਇਹ ਲਿਆਉਣੀ ਪਰ ਲਿਆਂਦੀ। ਇਹਨਾਂ ਨੇ 20 ਫਾਇਰ ਕਰਤੇ ਆ ਸਵੇਰ ਦੇ।
ਫੁੱਟੇ ਦਾ ਗੱਲ ਕਰਿਓ।
ਭਾਜੀ, ਫਾਇਰ ਹੋਇਆ ਜੀ ਕੋਈ?
ਫਾਇਰ ਹੋਇਆ, ਚੱਲਣ ਨਹੀਂ ਜਨਾਬ।
ਫਾਇਰ ਹੋਏ ਆ।
ਕਿਸ ਗੱਲ ਕਰਕੇ, ਕਿਸ ਗੱਲ ਕਰਕੇ ਫਾਇਰ ਕੀਤਾ ਜੀ?
ਗੋਲੀ। ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਜ਼ਮੀਨ ਦਾ ਕਬਜ਼ਾ ਲੈ ਰਹੇ ਆ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, 40-50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ?
ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ ਜ਼ਮੀਨ ਦਾ, 7 ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਰਟਾਂ ਦੇ ਆਰਡਰਾਂ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ। ਉਹ ਵੇਖੋ।
ਕੌਣ ਕੌਣ ਆਇਆ?
ਕੇ ਖੜੇ ਆ ਜੀ।
ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ।
ਹਾਂ।
ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ।
ਹਾਂ।
ਸਾਨੂੰ ਕਬਜ਼ਾ ਦਿਵਾਉਣ ਵਾਸਤੇ। ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਹਾਂ।